D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜੇ ਹਾਂ truck union Patran national highway road ਦੇ ਉੱਤੇ, ਜਿੱਥੇ ਤੁਸੀਂ ਦੇਖ ਰਹੇ ਹੋ ਇੱਕ ਥਾਰ ਗੱਡੀ ਹੈ ਜਿਹੜੀ ਤੇਜ਼ ਰਫਤਾਰ ਆਉਂਦੀ ਹੋਈ ਨੇ ਇੱਥੇ ਇੱਕ ਹੇਅਰ ਕਟਿੰਗ ਦਾ ਖੋਖਾ ਸੀ ਕੀਤਾ ਹੋਇਆ ਦੁਕਾਨ, ਇਸ ਦੇ ਵਿੱਚ ਆ ਵੱਜੀ ਪਿੱਛੋਂ ਆਉਂਦੀ ਹੋਈ ਤੇ ਇੱਥੇ ਜਿਹੜੇ ਖੋਖੇ ਦੇ ਵਿੱਚ ਬੈਠੇ ਸੀ 6-7 ਬੰਦੇ, ਇਹਨਾਂ ਨੂੰ ਜ਼ਖਮੀ ਕਰਤਾ ਤੇ ਇੱਕ ਬਾਹਰ ਇਹ ਸਕੂਟਰ ਤੇ ਸੀ ਤੇ ਉਸ ਬੰਦੇ ਦੀ ਡੈਥ ਹੋ ਗਈ ਸਕੂਟਰ ਵਾਲੇ ਦੀ।
ਆਲੋ ਜੀ, ਬਾਦੋਂ ਬੋਲਦੇ।
ਤੇ ਇਹ ਕਿਵੇਂ ਕਿਵੇਂ ਹੋਇਆ ਜੀ ਐਕਸੀਡੈਂਟ?
ਇਹ ਥੋੜਾ ਚਿਰ ਪਹਿਲਾਂ ਉਧਰੋਂ ਗੱਡੀ ਆਈ ਆ ਜੀ।
ਹਾਂਜੀ।
ਇਹਦਾ ਬਾਈ ਸਕੂਟਰੀ ਦਾ ਅੰਦਰੋਂ ਗੱਡੀ ਖਿਲਾਰ ਕੇ ਬਾਹਰ ਨਿਕਲਿਆ ਜੀ।
ਅੱਛਾ ਜੀ।
ਬਾਅਦ ਉਧਰੋਂ ਇਹਦੇ ਕੋਲ ਓਵਰ ਕੰਟਰੋਲ ਹੋਈ ਨਹੀਂ ਗੱਡੀ, ਪਹਿਲਾਂ ਪਰਲੀ ਸਾਈਡ ਬਾਈਕ ਵਾਲੇ ਨੂੰ ਟੱਕਰ ਮਾਰੀ ਇਹਨੇ।
ਹਾਂਜੀ।
ਬਾਅਦ ਚ ਇੱਥੇ ਆ ਕੇ ਜੀ ਆ ਬਾਈਕ ਥੱਲੇ ਲੈ ਲਈ ਸਕੂਟਰੀ।
ਹਾਂਜੀ।
ਖੋਖੇ ਦੇ ਵਿੱਚ ਪੰਜ ਚਾਰ ਬੰਦੇ ਸੀ, ਉਹ ਵਾਲ ਕਟਾ ਰਹੇ ਸੀ। ਨਾਈ ਦੀਆਂ ਲੱਤਾਂ ਟੁੱਟ ਗਈਆਂ ਜੀ, ਬਾਕੀ ਸੱਟਾਂ ਜੀ, ਪਟਿਆਲੇ ਰੈਫਰ ਕਰਤੇ ਬੰਦੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਇਹਦੀ ਡੈਥ ਹੋ ਗਈ ਸਕੂਟਰੀ ਵਾਲੇ ਦੀ?
ਇਹਦੀ ਤਾਂ ਮੌਕੇ ਤੇ ਡੈਥ ਹੋ ਗਈ।
ਇਹ ਕਿੱਥੇ ਦਾ ਸੀ ਡਰਾਈਵਰ?
ਪਾਤੜਾਂ ਦੀ ਹੈ ਜੀ, ਮਾਲਕ ਸੀ ਗੱਡੀ ਦਾ, ਅੰਦਰ ਗੱਡੀ ਖਿਲਾਰ ਕੇ ਆਇਆ।
ਅੱਛਾ।
ਪਾਤੜਾਂ ਤੋਂ ਇੱਥੇ ਬਸ ਵਿਚਾਰਾ ਨਿਕਲਿਆ ਹੀ ਆ।
ਇਹ ਗੱਡੀ ਕਿਹਦੀ ਹੈ ਥਾਰ?
ਗੱਡੀ ਪਤਾ ਨਹੀਂ ਜੀ, ਪਾਤੜਾਂ ਦੀ ਦੱਸ ਰਹੇ ਆ।
ਅੱਛਾ।
ਕਿਸੇ ਡੀਲਰ ਦੀ ਗੱਡੀ ਦੱਸ ਰਹੇ ਆ ਪਾਤੜਾਂ ਦੀ।
ਪਾਤੜਾਂ ਦੀ ਗੱਡੀ ਹੈ ਤੇ ਇਹ ਦੱਸਦੇ ਨੇ ਕਿ ਇਸ ਨੂੰ ਜਿਹੜਾ ਚਲਾ ਰਿਹਾ ਸੀ ਉਹ ਨਵੀਂ ਉਮਰ ਦੇ ਮੁੰਡੇ ਸੀ, ਹੋ ਸਕਦਾ ਉਹਦੀ ਉਮਰ ਵੀ ਘੱਟ ਹੋਵੇ। ਯੂਪੀ ਨੰਬਰ ਗੱਡੀ ਹੈ ਤੇ ਪਿੱਛੇ ਵੀ ਇੱਥੇ ਇੱਕ ਮੋਟਰਸਾਈਕਲ ਲਤੜਿਆ ਇਸ ਗੱਡੀ ਨੇ, ਦੇਖ ਸਕਦੇ ਹੋ ਤੁਸੀਂ। ਇਧਰੋਂ national highways road Sangrur road ਤੋਂ ਆਈ ਹੈ ਇਹ, ਦਿੱਲੀ ਤੋਂ ਇਹ ਸੰਗਰੂਰ ਰੋਡ ਹੈ ਜਿਹੜੀ ਦਿੱਲੀ ਤੋਂ ਅੰਮ੍ਰਿਤਸਰ ਨੂੰ ਜਾਂਦੀ ਹੈ। ਇੱਥੇ ਪਿੰਡ ਦਗਾਲ ਨੂੰ ਜਾ ਰਹੀ ਹੈ ਇਹ ਰੋਡ, ਟਰੱਕ ਯੂਨੀਅਨ ਪਾਤੜਾਂ ਹੈ। ਇਸ ਸਾਈਡ ਤੋਂ ਇਹ ਉੱਪਰੋਂ ਗੱਡੀ ਜ਼ਿਆਦਾ ਤੇਜ਼ ਭਜਾਉਣ ਕਾਰਨ ਬੇਬਸ ਹੋਈ, ਬੇਬਸ ਹੋ ਕੇ ਗੱਡੀ ਆ ਜਿਹੜੀ ਸਰਵਿਸ ਰੋਡ ਤੇ ਦੀ ਹੁੰਦੀ ਹੋਈ ਇਹ ਗੱਡੀ ਜਾ ਕੇ ਸਾਹਮਣੇ ਇਸ ਦੁਕਾਨ ਦੇ ਸ਼ਾਪ ਦੇ ਵਿੱਚ ਵੱਜਦੀ ਹੈ, ਜਿਹੜੀ ਹੇਅਰ ਕਟਿੰਗ ਦੀ ਦੁਕਾਨ ਹੈ, ਇਹ ਨਾਈ ਦੀ ਦੁਕਾਨ ਸੀ। ਪੂਰੀ ਗੱਡੀ ਹੈ ਜਿਹੜੀ ਦੁਕਾਨ ਦੇ ਵਿੱਚ ਘੁਸ ਗਈ ਹੈ, ਜਿਹਨੂੰ ਅਸੀਂ ਖੋਖਾ ਕਹਿ ਦਿੰਦੇ ਹਾਂ। ਤੇ ਇਹ ਮੋਟਰਸਾਈਕਲ ਹੈ ਜਿਹੜਾ ਇਹ ਮੋਟਰਸਾਈਕਲ ਦੇ ਵਿੱਚ ਵੱਜੀ ਆ ਕੇ ਪਹਿਲਾਂ।